ਸਿੱਖਿਆ ਲਈ ਆਓ, ਸੇਵਾ ਲਈ ਜਾਓ। ਇਹ ਸਲੋਗਨ ਹਰ ਸਰਕਾਰੀ ਸਕੂਲ ਦੇ ਮੁੱਖ ਗੇਟ ਤੇ ਲਿਖਿਆ ਹੋਇਆ ਮਿਲਦਾ ਹੈ। ਇਸ ਲਾਈਨ 'ਚੋਂ ਬਹੁਤ ਸਾਰੇ ਮਾਇਨੇ ਨਿਕਲਦੇ ਹੈ। ਕਈ ਵਾਰ ਅਸੀਂ ਆਪਣੇ ਮੌਜੂਦਾ ਹਾਲਾਤਾਂ ਮੁਤਾਬਕ ਵੀ ਮਾਇਨੇ ਸਮਝ ਲੈਂਦੇ ਹਾਂ। ਜੇ ਆਰਥਿਕਤਾ ਚੰਗੀ ਹੈ ਤਾਂ ਇਸ ਲਾਈਨ ਦਾ ਭਾਵ ਹੋਰ ਹੈ, ਤੇ ਜੇਕਰ ਕਿਸੇ ਕਾਰਨ ਜ਼ਿੰਦਗੀ 'ਚ ਕਾਮਯਾਬੀ ਨਾ ਮਿਲੀ ਤਾਂ ਇਸ ਨੂੰ ਬੌਧਿਕ ਗਿਆਨ ਵਜੋਂ ਵੀ ਸਮਝ ਲਿਆ ਜਾਂਦਾ ਹੈ। ਅੱਜ ਤੁਹਾਨੂੰ ਅਜਿਹੀ ਹੀ ਇੱਕ ਕਹਾਣੀ ਤੋਂ ਰੂਬਰੂ ਕਰਵਾਉਣਾ ਹੈ। ਇਹ ਮੋਹਰ ਸਿੰਘ ਗਿੱਲ ਹੈ। ਇਹ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਸਿਰਸੜੀ ਦਾ ਰਹਿਣ ਵਾਲਾ ਨੌਜਵਾਨ ਹੈ। ਪੰਜਾਬ ਦੇ ਇੱਕ ਨਾਮੀ ਅਖਬਾਰ ਵਿੱਚ ਪੱਤਰਕਾਰਤਾ ਦਾ ਜ਼ਿੰਮਾ ਵੀ ਨਿਭਾ ਰਿਹਾ ਹੈ, ਪਰ ਘਰ ਦੇ ਗੁਜ਼ਾਰੇ ਲਈ ਇੱਕ ਨਿੱਕੀ ਜਿਹੀ ਕਰਿਆਨੇ ਦੀ ਦੁਕਾਨ ਚਲਾਉਂਦਾ ਹੈ। ਮੋਹਰ ਸਿੰਘ ਗਿੱਲ ਉੱਚ ਸਿੱਖਿਆ ਪ੍ਰਾਪਤ ਨੌਜਵਾਨ ਹੈ, ਅਨੇਕਾਂ ਡਿਗਰੀਆਂ ਹਾਸਲ ਹੈ। ਪੜ੍ਹਾਈ ਦਾ ਮਕਸਦ ਜ਼ਿੰਦਗੀ ਨੂੰ ਸੁਖਾਲੀ ਬਣਾਉਣਾ ਹੁੰਦਾ ਹੈ, ਉਹ ਚਾਹੇ ਆਰਥਿਕਤਾ ਦੇ ਖੇਤਰ 'ਚ ਹੋਵੇ ਜਾਂ ਫਿਰ ਅਧਿਆਤਮ ਦੇ ਖੇਤਰ 'ਚ। ਪਰ ਹਰ ਨੌਜਵਾਨ ਦਾ ਸੁਪਨਾ ਹੁੰਦਾ ਹੈ ਕਿ ਚੰਗਾ ਪੜ੍ਹ ਲਿਖ ਕੇ ਉੱਚ ਅਹੁਦੇ ਜਾਂ ਫਿਰ ਹੋਰ ਸਰਕਾਰੀ ਨੌਕਰੀ ਹਾਸਲ ਕਰੇ ਤਾਂ ਜੋ ਉਸ ਦੀ ਜ਼ਿੰਦਗੀ ਚੰਗੀ ਬਤੀਤ ਹੋ ਸਕੇ, ਤੇ ਇਹੋ ਹੀ ਸੁਪਨਾ ਮੋਹਰ ਸਿੰਘ ਗਿੱਲ ਨੇ ਵੀ ਲਿਆ।
ਮੈਂ ਨਾ ਜੀ ਪੰਜਾਬੀ ਦੀ ਐਮਏ ਕੀਤੀ ਹੈ, ਪੋਲੀਟੀਕਲ ਸਾਇੰਸ ਦੀ। ਉਸ ਤੋਂ ਬਾਅਦ ਕੁਛ ਸਮਾਂ ਜਿਹੜੀ ਮੇਰੀ ਪੜ੍ਹਾਈ ਆ ਉਹ ਗਾਇਬ ਰਹਿ ਗਈ ਅਤੇ ਸਾਲ 2008 ਦੇ ਵਿੱਚ ਮੈਂ ਬੀਐਡ ਕਰ ਗਿਆ ਸੀਗਾ ਮੁਕਤਸਰੋਂ, ਬਾਬਾ ਨਿਹਾਲ ਸਿੰਘ ਬੀਐਡ ਕਾਲਜ ਮੁਕਤਸਰ ਸਾਹਿਬ। ਅਤੇ 8 ਤੋਂ ਬਾਅਦ ਫਿਰ ਮੈਂ ਮਤਲਬ ਕਿ ਐਮਏ education, ਤੋਂ ਅੱਜ ਕੱਲ੍ਹ ਦਾ education ਦੇ ਵਿੱਚ ਉਹਨੂੰ ਐਮਐਡ ਹੀ ਬੋਲਦੇ ਆ, ਕਿਉਂਕਿ UGC ਨੇ ਨਵਾਂ ਐਕਟ ਦਿੱਤਾ, ਜਿਹੜਾ ਬੰਦਾ ਬੀਐਡ ਕਰ ਜਾਂਦਾ, ਜੇ ਉਹ ਬੀਐਡ ਤੋਂ ਬਾਅਦ education ਦੇ 2 ਸਾਲ ਲਾ ਲੈਂਦਾ ਰੈਗੂਲਰ, ਤਾਂ ਉਹਦੀ ਐਮਐਡ ਹੀ ਹੈ। ਅਤੇ ਜੂਨ 2011 ਦੇ ਵਿੱਚ ਮੈਂ UGC net clear ਕਰ ਗਿਆ ਸੀਗਾ। ਅਤੇ ਉਸ ਤੋਂ ਬਾਅਦ ਮਤਲਬ ਕਿ ਅੱਗੇ ਮੇਰੇ ਮਨ 'ਚ ਇਹ ਸੀ ਵੀ ਮਤਲਬ ਕਿ ਜੇ ਮੈਂ ਹੋਰ ਵੀ ਪੜ੍ਹਾਈ ਕਰਾਂ ਤਾਂ ਕਰਾਂ। ਉਹ ਮੇਰੇ ਮਨ 'ਚ ਇੱਕ ਰੀਝ ਸੀ ਵੀ ਮੈਂ ਹੋਰ ਪੜ੍ਹਾਈ ਵੱਧ ਤੋਂ ਵੱਧ ਕਰਾਂ। ਉਸ ਤੋਂ ਬਾਅਦ ਜਿਹੜੀ ਮੇਰੀ ਲਾਸਟ ਜਿਹੜੀ ਹੈਗੀ ਹੈ ਪੋਸਟ ਗ੍ਰੈਜੂਏਸ਼ਨ ਡਿਗਰੀ, ਉਹ ਮੇਰੀ ਹੈਗੀ ਐਮਏ ਹਿਸਟਰੀ।
ਮੋਰਗਿੱਲ ਕਹਿੰਦਾ ਹੈ ਕਿ ਪੜ੍ਹਾਈ ਨੇ ਉਸ ਨੂੰ ਬੌਧਿਕ ਤੌਰ ਤੇ ਮਜ਼ਬੂਤ ਕੀਤਾ, ਜੋ ਉਸ ਦੀ ਪੱਤਰਕਾਰਤਾ 'ਚ ਬੇਹੱਦ ਸਹਾਈ ਹੈ, ਪਰ ਆਰਥਿਕ ਤੌਰ ਤੇ ਪੜ੍ਹਾਈ ਸਹਾਈ ਨਾ ਹੋ ਸਕੀ। ਪੱਤਰਕਾਰਤਾ ਨਾਲ ਘਰ ਨਹੀਂ ਚਲਾਇਆ ਜਾ ਸਕਦਾ।
ਨਹੀਂ, ਵੇਖੋ, ਪੜ੍ਹਾਈ ਲਿਖਾਈ ਦਾ ਬਹੁਤ ਤੌਰ 'ਤੇ ਤਾਂ ਫਾਇਦਾ ਮੈਨੂੰ ਬਹੁਤ ਹੋਇਆ ਵੀ ਜੇ ਮੈਂ ਕਹਾਂ ਵੀ ਜੇ ਅੱਜ ਜੇ ਆਪਣੇ ਕਿਤੇ ਬੰਦਾ ਪੜ੍ਹਾਈ ਲਿਖਾਈ ਵਾਲੇ ਬੰਦਿਆਂ ਦੀ ਗੱਲ ਆਉਂਦੀ ਹੈ ਤਾਂ ਆਪਣਾ ਵੀ ਜ਼ਿਕਰ ਆਉਂਦਾ, ਅਗਲਾ ਕਹਿੰਦਾ ਯਾਰ ਬੰਦੇ ਕੋਲੇ ਅਕਾਦਮਿਕ ਯੋਗਤਾ ਤਾਂ ਹੈਗੀ ਆ ਨਾ। ਅਤੇ ਜਿਹੜਾ ਹੈਗਾ ਮਤਲਬ ਆਮ ਜਿਵੇਂ ਉਹਦਾ ਮੈਨੂੰ ਇਹ ਫਾਇਦਾ ਮਿਲਦਾ ਵੀ ਮੈਨੂੰ ਜੇ ਮੈਂ ਕਹਾਂ ਵੀ ਭਾਈ ਪੜ੍ਹਾਈ ਮੇਰੀ ਕੋਈ ਰੁਜ਼ਗਾਰ ਦਾ ਸੋਰਸ ਬਣ ਗਈ, ਵੀ ਪੜ੍ਹਾਈ ਮੇਰੇ ਲਈ ਕੋਈ ਰੁਜ਼ਗਾਰ ਦਾ ਸੋਰਸ ਤਾਂ ਨਹੀਂ ਬਣੀ ਕੋਈ ਬਹੁਤਾ ਵੱਡਾ, ਪਰ ਇਹ ਹੈ ਵੀ ਮੇਰਾ ਜਿਹੜੇ ਚੰਗੇ ਪੜ੍ਹੇ ਲਿਖੇ ਬੰਦੇ ਜਦੋਂ ਜ਼ਿਕਰ ਕਰਦੇ ਅਗਲਾ ਕਹਿੰਦਾ ਯਾਰ ਬੰਦੇ ਇਸ ਕੁਆਲੀਫਿਕੇਸ਼ਨ ਵਾਲੇ ਵੀ ਬੰਦੇ ਹੁੰਦੇ ਆ ਯਾਰ, ਵੀ ਉੱਥੇ ਮੈਨੂੰ ਮਾਣ ਇੱਜ਼ਤ ਮਿਲਦਾ ਵੀ ਉਹ ਬੰਦੇ ਮੈਨੂੰ ਸਤਿਕਾਰ ਦਿੰਦੇ ਆ ਅਤੇ ਮੈਨੂੰ ਵੀ ਖੁਸ਼ੀ ਹੁੰਦੀ ਚਲੋ ਯਾਰ ਆਪਾਂ ਅਕਾਦਮਿਕ ਯੋਗਤਾ ਹੈਗੀ ਆਪਣੇ ਕੋਲੇ। ਨਹੀਂ, ਮੇਰੇ ਵਾਸਤੇ ਤਾਂ ਕਹਾਣੀ ਇਹ ਬਣ ਗਈ, ਮੈਂ ਜੇ ਤੁਸੀਂ ਮੈਨੂੰ ਕੋਈ ਬੰਦਾ ਬੇਰੁਜ਼ਗਾਰ ਦੇ ਦਿਓ, ਕੁਆਲੀਫਾਈਡ ਹੋਵੇ ਬਟ ਬੇਰੁਜ਼ਗਾਰ ਹੋਵੇ, ਉਹ ਮੈਂ ਲਵਾ ਜਿੱਥੇ ਮਰਜ਼ੀ ਸਕਦਾ, ਜਿਹੜੇ ਮਰਜ਼ੀ ਸਕੂਲ 'ਚ ਲਵਾ ਸਕਦਾ, ਮੈਂ ਕਿਸੇ ਮਰਜ਼ੀ ਅਦਾਰੇ 'ਤੇ ਲਵਾ ਸਕਦਾ, ਕਿਸੇ ਦੁਕਾਨ 'ਤੇ ਲਵਾ ਸਕਦਾ, ਪਰ ਮੈਨੂੰ ਆਪਣੇ ਆਪ ਲਈ ਕਹਿਣਾ ਬਹੁਤ ਔਖਾ ਵੀ ਯਾਰ ਮੈਨੂੰ ਲਾ ਲਾ ਯਾਰ, ਇਹ ਮੈਂ ਕਿਸੇ ਨੂੰ ਕਹਿ ਨਹੀਂ ਸਕਦਾ ਗਿਆ, ਮਤਲਬ ਕਿ ਮੈਂ ਕਿਸੇ ਲਈ ਕਹਿ ਸਕਦਾ, ਤੁਸੀਂ ਮੈਨੂੰ ਕੋਈ ਬੇਰੁਜ਼ਗਾਰ ਲਿਆ ਦਿਓ, ਉਹ ਕੁਆਲੀਫਿਕੇਸ਼ਨ ਰੱਖਦਾ ਹੋਵੇ, ਉਹਨੂੰ ਮੈਂ ਜਿੱਥੇ ਆਪਦੇ ਇਲਾਕੇ ਜਿੱਥੇ ਮੇਰੀ ਜਾਣ ਪਛਾਣ ਮੈਂ ਉਹਨੂੰ ਲਵਾ ਸਕਦਾ ਬੰਦੇ ਨੂੰ, ਪ੍ਰਾਈਵੇਟ ਸਕੂਲ 'ਚ, ਦੁਕਾਨ 'ਤੇ, ਸ਼ੈਲਰ 'ਤੇ, ਢਾਬੇ 'ਤੇ, ਜਿੱਥੇ ਮਰਜ਼ੀ ਲਵਾ ਸਕਦਾ ਵਾ। ਪਰ ਜੇ ਤੁਸੀਂ ਕਹੋ ਵੀ ਮੈਂ ਆਪਦਾ ਮੈਂ ਕਹਿ ਹੀ ਨਹੀਂ ਸਕਿਆ ਕਿਸੇ ਨੂੰ ਵੀ ਮੈਨੂੰ ਵੀ ਲਾਓ ਯਾਰ, ਅਤੇ ਨਾ ਹੀ ਮੈਨੂੰ ਕਿਸੇ ਨੇ ਡਾਇਗਨੋਸ ਕੀਤਾ ਵੀ ਚੱਲ ਯਾਰ ਬੰਦਾ ਕੁਆਲੀਫਾਈਡ ਹੈ ਯਾਰ, ਆਪਣੇ ਮਾੜਾ ਮੋਟਾ ਥੋੜ੍ਹਾ ਕੰਮ ਕਰੀ ਜਾਵੇ, ਚੱਲ ਆਪਣਾ ਕਿਤੇ ਹਮਰਾਹੀ ਬਣ ਜੇ, ਆਪਾਂ ਰਲ ਕੇ ਕੰਮ ਟੀਮ ਬਣਾ ਕੇ ਕੰਮ ਕਰ ਲਈਏ, ਇਹੋ ਜਿਹਾ ਮੈਨੂੰ ਵੀ ਮੌਕਾ ਨਹੀਂ ਮਿਲਿਆ ਕਿਤੇ।
ਬੇਸ਼ੱਕ ਇੰਨੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਮੋਰਗਿੱਲ ਬੇਰੁਜ਼ਗਾਰ ਹੈ, ਪਰ ਜ਼ਿੰਦਗੀ ਨਾਲ ਕੋਈ ਸ਼ਿਕਵਾ ਨਹੀਂ। ਪਰ ਹਾਂ, ਸਰਕਾਰਾਂ ਤੋਂ ਨਾਰਾਜ਼ਗੀ ਹੈ।
ਅੱਛਾ, ਕੁਛ ਸਰਕਾਰਾਂ ਦਾ ਵੀ ਮਤਲਬ ਰੋਲ ਰਹਿ ਗਿਆ ਵੀ ਕੋਈ ਬਹੁਤਾ ਵੀ ਉਹਦੇ ਸਰਕਾਰਾਂ ਦਾ ਕੋਈ ਬੜੀ ਸਾਰਥਕਤਾ ਹੈ ਨਹੀਂ ਗੀ ਬੰਦਿਆਂ ਦੀ। ਨਹੀਂ ਤਾਂ ਸਰਕਾਰ ਮੰਨ ਲਓ ਜੇ ਕੋਈ ਬੰਦਾ ਬੀਐਡ ਕਰਦਾ ਤਾਂ ਉਹਨਾਂ ਦੇ ਕੋਲੇ ਅੰਕੜੇ ਪਹੁੰਚ ਜਾਂਦੇ ਆ ਵੀ ਸਾਰੇ ਪੰਜਾਬ 'ਚ ਗੌਰਮੈਂਟ ਕਾਲਜ ਕਿੰਨੇ ਆ, ਪ੍ਰਾਈਵੇਟ ਕਾਲਜ ਕਿੰਨੇ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇੰਨੇ ਜਿਹੜੇ ਬੱਚੇ ਹੈਗੇ ਆ ਉਹ ਬੀਐਡ ਕਰ ਚੁੱਕੇ ਆ, ਜਾਂ ਮੰਨ ਲਓ ਕੋਈ ਬੱਚਾ ਈਟੀ ਮਾਸਟਰ ਲਾਂਗਣਾ ਈਟੀ ਕਰ ਚੁੱਕੇ ਆ, ਉਹਨਾਂ ਕੋਲ ਅੰਕੜੇ ਆ ਜਾਂਦੇ ਆ। ਤਾਂ ਉਹਨਾਂ ਨੂੰ ਯੋਜਨਾਵਾਂ ਜਿਹੜੀਆਂ ਹੈਗੀਆਂ ਉਸ ਹਿਸਾਬ ਨਾਲ ਬਣਾਉਣੀਆਂ ਚਾਹੀਦੀਆਂ। ਲੈ ਵੀ ਇੰਨੇ ਬੱਚੇ ਪੜ੍ਹ ਗਏ, ਆਪਾਂ ਇੰਨੇ ਨੂੰ ਸੈੱਟ ਕਰੀਏ ਯਾਰ, ਠੀਕ ਹੈ। ਉਹ ਸੈੱਟ ਸੁੱਟ ਕਰਨ ਵਾਲਾ ਤਾਂ ਕਿਸੇ ਦਾ ਖੇਡਾ ਹੀ ਨਹੀਂਗਾ। ਜਿਹੜੀ ਵੀ ਸਰਕਾਰ ਆਉਂਦੀ ਹੈ ਉਹ ਕੇਵਲ ਹਰੇਕ ਬੰਦਾ ਦੂਜੇ ਨਾਲੋਂ ਵੱਡਾ ਗੱਪ ਮਾਰਦਾ ਆਪਦੇ ਜਣੇ ਵੀ ਲੈ ਵੀ ਐਤਕੀ ਕੋਈ ਘਰ ਘਰ ਦੀ ਨੌਕਰੀ ਦਾ ਲਾ ਦਿੰਦਾ, ਲੈ ਵੀ ਘਰ ਅਗਲਾ ਨੌਜਵਾਨ ਜਿਹੜਾ ਯੂਥ ਹੈ, ਮੈਂ ਵੀ ਯੂਥ ਦੇ ਵਿੱਚ ਹੀ ਹਾਂ, ਯੂਥ ਹਮੇਸ਼ਾ ਗੁੰਮਰਾਹ ਹੁੰਦਾ ਅਤੇ ਉਹ ਕਿਤੇ ਨਾ ਕਿਤੇ ਯੂਥ ਕਿਤੇ ਟਪਲਾ ਖਾ ਜਾਂਦਾ। ਜਿਵੇਂ ਪੰਜਾਬੀ 'ਚ ਕਹੀਏ ਆਪਾਂ ਕਿਸੇ ਨੂੰ ਵੀ ਆਪਾਂ ਕਿਸੇ ਦੀਆਂ ਗੱਲਾਂ 'ਚ ਆ ਜਾਂਦੇ ਹਾਂ, ਅਤੇ ਜਿਵੇਂ ਮਤਲਬ ਇੱਕ ਵਾਰੀ ਆਪਣੇ ਨਾਅਰਾ ਚੱਲ ਗਿਆ ਵੀ ਘਰ ਘਰ ਸਰਕਾਰੀ ਨੌਕਰੀ, ਉਹ ਅਗਲੇ ਨੂੰ ਉਮੀਦ ਆ ਗਈ, ਅਗਲਾ ਕਹਿੰਦਾ ਚੱਲ ਯਾਰ ਜੇ ਬੰਦੇ ਆ ਜੇ ਤਾਂ ਖਬਰ ਆਪਣੀ ਜ਼ਿੰਦਗੀ ਸੁਧਰ ਜੂ। ਇੱਕ ਸਮਾਂ ਇਹੋ ਜਿਹਾ ਵੀ ਆਵੇ, ਇੱਕ ਵਾਰੀ 10 ਲੱਖ ਦਾ ਵੀ ਮਤਲਬ ਬੰਦੇ ਕਰਦੇ ਰਹੇ ਵੀ 10 ਲੱਖ ਨੌਕਰੀਆਂ ਮਿਲਣਗੀਆਂ, ਤਾਂ ਅਗਲਾ ਉੱਧਰ ਨੂੰ ਝੁਕ ਜਾਂਦਾ ਅਤੇ ਮਤਲਬ ਮਿਲਿਆ ਮੁਲਿਆ ਕਿਸੇ ਨੂੰ ਕੁਛ ਨਹੀਂ ਗਾ, ਕੋਈ ਇਹ ਵੀ ਕਾਰਨ ਰਿਹਾ ਵੀ ਪੋਲੀਟੀਕਲ ਕਾਰਨ ਵੀ ਰਹੇ। ਨਹੀਂ ਚਲੋ ਮਨ 'ਚ ਕਦੇ ਨਾ ਕਦੇ ਬੰਦੇ ਨੂੰ ਝੋਰਾ ਤਾਂ ਹੁੰਦਾ ਹੀ ਹਰ ਬੰਦੇ ਨੂੰ, ਕਿਉਂਕਿ ਬੰਦਾ ਜਦੋਂ ਕਿਤੇ ਜ਼ਿੰਦਗੀ 'ਚ ਕਿਤੇ ਮਾਰ ਖਾ ਜਾਂਦਾ, ਪਿੱਛੇ ਰਹਿ ਜਾਂਦਾ ਦੂਜਿਆਂ ਨਾਲੋਂ, ਤਾਂ ਉਹਨੂੰ ਮਤਲਬ ਲੱਗਦਾ ਯਾਰ ਵੀ ਪਛੜ ਗਏ ਆਪਾਂ ਯਾਰ।
ਤੇ ਕਈ ਵਾਰ ਇਹ ਹੁੰਦਾ ਵੀ ਆਪਣੇ ਕੋਲ ਆਪਸ਼ਨ ਨਹੀਂ ਹੁੰਦੀ, ਪਛੜ ਤਾਂ ਗਏ ਹੁੰਦੇ ਪਰ ਆਪਸ਼ਨ ਕੀ ਹੈ, ਨਹੀਂ। ਫਿਰ ਉਹ ਤੋਂ ਬਾਅਦ ਆਪਾਂ ਇਹ ਸੋਚਿਆ, ਚਲੋ ਯਾਰ ਹੁਣ ਆਪਾਂ ਹੁਣ ਦੀਂਹਦਾ ਤਾਂ ਹੈ ਨਹੀਂ ਕਿਸੇ ਪਾਸੇ ਜਾਣ ਨੂੰ, ਕੋਈ ਰਾਹ ਹੀ ਹੈ ਨਹੀਂਗਾ। ਤੇ ਫਿਰ ਆਪਾਂ ਚਲੋ ਆਪਦਾ ਮਾੜਾ ਜਿਹਾ ਪਿਛਲੇ 2 ਕੁ ਸਾਲਾਂ ਤੋਂ ਮੈਂ ਮਤਲਬ ਜ਼ਿਆਦਾ ਇੱਧਰ ਆਪਦਾ ਆਹ ਛੋਟਾ ਜਿਹਾ ਕਾਰੋਬਾਰ ਬਣਾ ਲਿਆ, ਦੁਕਾਨ ਬਣਾ ਲਈ। ਚਲੋ ਹੁਣ ਚਲੋ ਮਾੜਾ ਮੋਟਾ ਇੱਧਰ ਹੈ ਕੁਛ ਚਾਰ ਚੁਫੇਰੇ ਹੋਰ ਹੱਥ ਪੱਲਾ ਮਾਰਦੇ, ਜਿਵੇਂ ਮੇਰੇ ਕੋਲ CSC centre ਹੈ, ਸੁਵਿਧਾ ਸੈਂਟਰ ਹੈ ਮੇਰੇ ਕੋਲ ਆਪਦਾ। ਚਲੋ ਕੁਛ ਨਾ ਕੁਛ ਉੱਧਰੋਂ ਆ ਗਿਆ, ਕੁਛ ਦੁਕਾਨ 'ਚੋਂ ਆ ਗਿਆ, ਚਲੋ ਆਪਦਾ ਕਰ ਕਰ ਕੇ ਡੰਗ ਲਈ ਜਾਂਦਾ। ਜੇ ਮੈਂ ਕਹਾਂ ਵੀ ਮੈਂ ਇਹਨਾਂ ਪੈਸੇ 4 ਰੁਪਏ ਜੋੜ ਲੂੰਗਾ ਜਾਂ ਮੈਂ 4 ਰੁਪਏ ਇਕੱਠੇ ਕਰ ਲੂੰਗਾ, ਹੁਣ ਮੇਰਾ ਤਾਂ ਹੈਂਡ ਟੂ ਮਾਊਥ ਵਾਲੀ ਗੱਲ ਹੈ ਵੀ ਜਿੰਨੇ ਕਮਾਉਣਾ ਓਨੇ ਕੁ ਮੈਂ ਖਾ ਲੈਂਦਾ।
ਇਹ ਨੇ ਮੋਹਰ ਸਿੰਘ ਗਿੱਲ ਦੇ ਧਰਮ ਪਤਨੀ। ਇਹ ਵੀ ਉੱਚ ਸਿੱਖਿਆ ਪ੍ਰਾਪਤ ਨੇ। ਇਹਨਾਂ ਨੇ ਬਹੁਤੀ ਪੜ੍ਹਾਈ ਵਿਆਹ ਤੋਂ ਬਾਅਦ ਕੀਤੀ, ਉਹ ਵੀ ਇਸੇ ਉਮੀਦ ਨਾਲ ਕਿ ਕੋਈ ਨੌਕਰੀ ਵਗੈਰਾ ਮਿਲ ਜਾਏਗੀ ਜਿਸ ਨਾਲ ਘਰ ਦੇ ਹਾਲਾਤ ਠੀਕ ਹੋ ਸਕਦੇ ਨੇ। ਪਰ ਉਹ ਕਹਿੰਦੇ ਨੇ ਕਿ ਸਰਕਾਰਾਂ ਨੇ ਪੜ੍ਹੇ ਲਿਖੇ ਨੌਜਵਾਨਾਂ ਤੋਂ ਮੂੰਹ ਮੋੜਿਆ ਹੋਇਆ।
ਮੇਰੀ ਕੁਆਲੀਫਿਕੇਸ਼ਨ BA, BEd, MEd।
ਵਿਆਹ ਤੋਂ ਬਾਅਦ ਵੀ ਪੜ੍ਹਾਈ ਕੀਤੀ ਆ ਕੇ?
ਹਾਂਜੀ, ਜਦੋਂ ਮੈਂ ਅਨਮੈਰਿਡ ਸੀ, ਮਤਲਬ ਕਿ ਮੈਂ ਉਦੋਂ BA ਕੀਤੀ। ਜਦੋਂ ਮੇਰੀ ਮੈਰਿਜ ਹੋ ਗਈ, ਉਸ ਤੋਂ ਬਾਅਦ ਮੈਂ ਇੱਥੇ ਆ ਕੇ BEd ਤੇ MEd ਕੀਤੀ।
ਲਾਭ ਮਿਲਿਆ, ਕੋਈ ਫਾਇਦਾ ਮਿਲਿਆ ਇੰਨੀ ਪੜ੍ਹਾਈ ਕੀਤੀ?
ਨਹੀਂ ਸਰ, ਕੋਈ ਲਾਭ ਨਹੀਂ ਮਿਲਿਆ, ਬਸ ਪੜ੍ਹ ਲਿਖ ਕੇ ਬਸ ਆਈਂ ਫਿਰਦੇ, ਨਿਕੰਮੇ ਹੀ ਆ।
ਕਾਰਨ ਕੀ ਰਿਹਾ?
ਕਾਰਨ ਇਹੀ ਹੈ, ਮਤਲਬ ਕਿ ਸਰਕਾਰ ਦਾ ਜਿਹੜਾ ਸਿਸਟਮ ਆ ਉਹ ਬਹੁਤ ਗੰਦਾ ਵਾ। ਸਰਕਾਰ ਮਤਲਬ ਕਿ ਨੌਕਰੀਆਂ ਜ਼ਿਆਦਾ ਘੱਟ ਕੱਢਦੀ ਆ ਤੇ ਜਿਹੜੇ ਬੰਦੇ ਆ ਭਰਨ ਵਾਲੇ ਆ ਉਹ ਮਤਲਬ ਕਿ ਜ਼ਿਆਦਾ ਹੋ ਜਾਂਦੇ ਆ। ਇਹਦੇ ਕਰਕੇ ਮਤਲਬ ਕਿ ਉਹ ਪੂਰਾ ਨਹੀਂ ਕਰ ਸਕਦੇ ਇਸ ਕਮੀ ਨੂੰ। ਤੇ ਇਹਦੇ ਕਰਕੇ ਸਾਰੇ ਮਤਲਬ ਕਿ ਵਾਂਝੇ। ਇੱਕ ਸਰਕਾਰ ਨੇ ਮਤਲਬ ਕਿ ਨਾਲ ਦੀ ਨਾਲ ਜਿਹੜੇ ਔਖੇ ਤੋਂ ਔਖੇ ਟੈਸਟ ਰੱਖੇ ਹੋਏ ਵੀ ਜਿਹੜੇ ਬੇਰੁਜ਼ਗਾਰ ਆ ਵੀ ਉਹ ਨੌਕਰੀਆਂ ਲੈ ਨਾ ਸਕਣ, ਉਹ ਕੱਢ ਨਾ ਸਕਣ ਟੈਸਟ ਨੂੰ, ਉਹ ਗਾਂਹ ਦੀ ਗਾਂਹ ਮਤਲਬ ਕਿ ਰੱਖੀ ਜਾਂਦੇ ਆ। ਜੇ ਮਤਲਬ ਕਿ ਮੈਂ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਮਤਲਬ ਕਿ ਭਰਿਆ, ਮਤਲਬ ਕਿ ਫਾਰਮ ਭਰਿਆ, ਅਪਲਾਈ ਕੀਤਾ ਤੇ ਉਹਨਾਂ ਨੇ ਮਤਲਬ ਕਿ ਮੇਰਾ ਪਹਿਲਾਂ ਫਾਰਮ ਭਰਿਆ ਗਿਆ ਵੀ ਪਹਿਲਾਂ ਤੁਸੀਂ 200 ਰੁਪਈਆ ਜਮ੍ਹਾਂ ਕਰਾਓ, ਮਤਲਬ ਕਿ ਫਿਰ ਤੁਹਾਡੀ ਮਤਲਬ ਕਿ ਅਸੀਂ ਇੰਟਰਵਿਊ ਲਵਾਂਗੇ। ਜਦੋਂ ਉਹਨਾਂ ਨੇ ਇੰਟਰਵਿਊ ਲੈਣ ਤੋਂ ਪਹਿਲਾਂ ਮੈਂ ਇੱਕ ਮੈਡਮ ਨੂੰ ਪੁੱਛ ਲਿਆ, ਮੈਡਮ ਵੀ ਮਤਲਬ ਕਿ ਇਹ ਇੰਟਰਵਿਊ ਤੋਂ ਪਹਿਲਾਂ ਮਤਲਬ ਕਿ 200 ਰੁਪਈਆ ਭਰਾਉਂਦੇ ਵੀ ਕਿਉਂ ਭਰਾਉਂਦੇ ਆ? ਮੈਡਮ ਕਹਿੰਦੇ ਵੀ ਇਹ ਸਾਰਿਆਂ ਦਾ ਭਰਿਆ ਜਾਂਦਾ ਵਾ। ਜਦੋਂ ਮੈਂ ਇੰਟਰਵਿਊ ਤੋਂ ਪਹਿਲਾਂ ਹੀ ਮੈਡਮ ਨੂੰ ਮੈਂ ਪੁੱਛ ਲਿਆ, ਮੈਡਮ ਵੀ ਮਤਲਬ ਕਿ ਇਹ ਕਿੰਨੀ ਫੀਸ ਕਿੰਨੀ ਦੇ ਮਤਲਬ ਕਿ ਤਨਖਾਹ ਕਿੰਨੀ ਕੁ ਦੇ ਦੇਣਗੇ? ਮੈਡਮ ਕਹਿੰਦੇ ਵੀ ਤਨਖਾਹ ਤਾਂ ਤੁਹਾਨੂੰ ਮਸਾਂ 3500 2500 ਰੁਪਈਆ ਦੇ ਦੇਣਗੇ। ਮੈਂ ਮੈਡਮ ਨੂੰ ਉੱਥੇ ਇਹ ਗੱਲ ਕਹੀ, ਮੈਂ ਕਿਹਾ ਮੈਡਮ ਵੀ ਮਤਲਬ ਕਿ ਅਸੀਂ ਜੇ ਤੁਸੀਂ 2000 ਜਾਂ 2500 ਦਿਓਗੇ, ਇਹ ਤਾਂ ਸਾਡਾ ਮਤਲਬ ਕਿ ਖਰਚਾ ਵੀ ਨਹੀਂ ਪੂਰਾ ਆਉਣਾ, ਵੀ ਸਾਡਾ ਤਾਂ ਕਿਰਾਇਆ ਹੀ 1500 ਰੁਪਈਆ ਲੱਗਦਾ ਪਿੰਡ ਦਾ, ਤੇ ਬਾਕੀ ਪੈਸੇ ਅਸੀਂ ਤਾਂ ਫਿਰ ਆਏਂ ਹੀ ਰਹਿ ਜਾਂਗੇ ਤੁਹਾਡਾ ਕੰਮ ਕਰਦੇ। ਸਰ ਗੁਜ਼ਾਰਾ ਤਾਂ ਕਹਿ ਨਹੀਂ ਸਕਦੇ, ਮਤਲਬ ਕਿ ਮੁਸ਼ਕਲ ਹੀ ਆ, ਮਤਲਬ ਕਿ ਟਾਈਮ ਪਾਸ ਹੋਈ ਜਾਂਦਾ ਵਾ ਕਿ ਆਪਦਾ ਟਾਈਮ ਪਾਸ ਕਰੀ ਜਾਂਦੇ ਆ, ਜੁਗਾੜ ਲਾਈ ਬੈਠੇ ਆ, ਮਤਲਬ ਕਿ ਜੁਗਾੜ ਹੀ ਆ ਸਾਡਾ ਤਾਂ ਵੀ ਪੜ੍ਹ ਲਿਖ ਕੇ ਨੌਕਰੀ ਨਹੀਂ ਮਿਲੀ, ਹਾਰ ਕੇ ਸਾਨੂੰ ਇਹ ਰਾਹ ਅਪਣਾਉਣਾ ਪਿਆ ਕਿ ਬੱਚੇ ਪਾਲਣੇ ਸੀ, ਪੜ੍ਹਾਉਣਾ ਸੀ ਬੱਚਿਆਂ ਨੂੰ, ਫਿਰ ਕੋਈ ਕੰਮ ਤਾਂ ਕਰਨਾ ਹੀ ਸੀ।
ਆਰਥਿਕ ਹਾਲਾਤ ਕਿਵੇਂ ਦੇ ਆ ਘਰ ਦੇ?
ਆਰਥਿਕ ਹਾਲਾਤ ਤਾਂ ਸਰ ਮਾੜੇ ਹੀ ਆ, ਮਤਲਬ ਕਿ ਕਿੰਨਾ ਕੁ ਤੁਹਾਨੂੰ ਪਤਾ ਵੀ ਜਿਹੜੀ ਮਤਲਬ ਕਿ ਮਿਹਨਤ ਜ਼ਿਆਦਾ ਕਰਦੇ ਆ, ਕਮਾਈ ਘੱਟ ਹੁੰਦੀ ਆ, ਖਰਚੇ ਜ਼ਿਆਦਾ ਵਾ।
ਉਹਨਾਂ ਦੀ ਕੁਆਲੀਫਿਕੇਸ਼ਨ ਬੀਐਡ ਕਰਕੇ ਸੀ ਉਹ, ਤੇ ਬੀਐਡ ਤੋਂ ਬਾਅਦ ਉਹਨਾਂ ਨੇ ਐਮਐਡ ਕਰ ਲਈ ਸੀ। ਤੇ ਉਹ ਮੈਂ ਤਾਂ ਚਲੋ ਇਹ ਵੀ ਖੈਰ ਸੀ, ਮੇਰੀ ਇਹ ਵੀ ਇੱਕ ਉਮੀਦ ਸੀ, ਹਮੇਸ਼ਾ ਬੰਦਾ ਇੱਕ ਉਮੀਦ ਨਾਲ ਚੱਲਦਾ। ਮੈਨੂੰ ਇਹ ਉਮੀਦ ਸੀ ਚੱਲ ਯਾਰ ਮੈਂ ਰਹਿ ਗਿਆ ਤੇ ਚੱਲ ਯਾਰ ਸ਼ਾਇਦ ਘਰ ਵਾਲੀ ਦੀ ਜ਼ਿੰਦਗੀ ਬਦਲ ਜੇ ਯਾਰ, ਉਹ ਮੇਰੇ ਤੋਂ ਉਮਰ 'ਚ 5 ਸਾਲ ਛੋਟੀ ਹੈ। ਤੇ ਮੈਨੂੰ ਇਹ ਚੱਲ ਯਾਰ ਮੈਨੂੰ ਤਾਂ ਮੈਂ ਮੰਨ ਲਓ ਜੇ ਉਹ ਓਵਰੇਜ ਹੁੰਦਾ 5 ਸਾਲ, ਤਾਂ 5 ਸਾਲ ਉਹਦੇ ਵਾਸਤੇ ਹੋਰ ਪਏ ਹਜੇ ਵੀ ਚੱਲ ਇੱਕ ਚਾਂਸ ਹਜੇ ਆਪਣੇ ਕੋਲ ਹੈਗਾ ਵੀ ਕਿਤੇ ਸਾਰੇ ਜ਼ਿੰਦਗੀ ਜਿਹੜੇ ਸਾਰੇ ਦਰਵਾਜ਼ੇ ਕਿਤੇ ਬੰਦ ਨਹੀਂ ਹੋਏਗੇ। ਤੇ ਉਹ ਕਹਾਣੀ ਕੀ ਹੋਈ ਵੀ ਉਹ ਪਿਛਲੀ ਮਤਲਬ ਜਿਹੜੀ ਹੈਗੀ ਆ ਮੇਰੀ ਜਿਹੜੀ ਉਮਰ ਲੰਘ ਗਈ ਸੀ ਉਹ ਅਕਾਲੀ ਸਰਕਾਰ ਵੇਲੇ ਲੰਘ ਗਈ ਸੀ ਪਿਛਲੀ ਤੋਂ ਪਿਛਲੀ ਵਾਰੀ, ਤੇ ਜਿਹੜੀ ਆ ਹੁਣ ਚੰਨੀ ਵਾਲੀ ਸਰਕਾਰ ਲੰਘ ਗਈ ਉਹ 'ਚ ਮੇਰੀ ਵਾਈਫ ਦੀ ਉਮਰ ਲੰਘ ਗਈ।
ਅਜਿਹੇ ਲੱਖਾਂ ਨੌਜਵਾਨ ਨੇ ਜੋ ਇੱਕ ਉਮੀਦ ਨਾਲ ਪੜ੍ਹਾਈ ਕਰਦੇ ਹੈ, ਪਰ ਜ਼ਿੰਦਗੀ 'ਚ ਬਹੁਤਾ ਕਾਮਯਾਬ ਨਹੀਂ ਹੋ ਪਾਉਂਦੇ। ਅਜਿਹੀਆਂ ਅਨੇਕਾਂ ਕਹਾਣੀਆਂ ਸਾਡੇ ਆਲੇ ਦੁਆਲੇ ਮਿਲਦੀਆਂ ਨੇ, ਜਿਨ੍ਹਾਂ ਨੂੰ ਜ਼ਰੂਰਤ ਹੈ ਸੱਤਾ ਦੇ ਦੁਆਰ ਤੱਕ ਪਹੁੰਚਾਉਣ ਦੀ, ਤਾਂ ਕਿ ਸਰਕਾਰਾਂ ਹੰਢਾ ਰਹੇ ਲੋਕ ਇਹਨਾਂ ਬੇਰੁਜ਼ਗਾਰਾਂ ਬਾਰੇ ਕੁਝ ਚੰਗਾ ਸੋਚ ਸਕਣ ਤੇ ਇਹਨਾਂ ਦਾ ਆਸਰਾ ਬਣ ਸਕਣ।